Barnala ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ Punjab ਪੁਲਿਸ ਦਾ peela panja ਚੱਲਿਆ ਹੈ। Yudh nashe virudh ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕਰਦੇ ਹੋਏ Punjab ਪੁਲਿਸ ਨੇ ਬਰਨਾਲਾ ਦੇ ਵਿੱਚ ਨਸ਼ਾ ਤਸਕਰ ਦੀ ਜਾਇਦਾਦ ਦੇ ਉੱਤੇ ਇਹ peela panja ਚਲਾਇਆ ਹੈ।
ਉਹਦੇ ਤਹਿਤ ਅੱਜ ਨਗਰ ਪੰਚਾਇਤ ਹੰਡਿਆਇਆ ਵੱਲੋਂ ਇੱਥੇ ਇੱਕ ਨਾਜਾਇਜ਼ ਉਸਾਰੀ ਨੂੰ ਢਾਇਆ ਜਾ ਰਿਹਾ ਹੈ। ਇਹਨਾਂ ਦੇ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਗੋਰਾ ਸਿੰਘ ਸਨ ਆਫ ਥੁਮਰਾ ਸਿੰਘ ਤੇ ਅਮਰਜੀਤ ਕੌਰ ਵਾਈਫ ਆਫ ਥੁਮਰਾ ਸਿੰਘ, ਇਹਨਾਂ ਦੇ ਖਿਲਾਫ 16 ਤੋਂ ਵੱਧ ਐਨਡੀਪੀਐਸ ਤੇ ਹੋਰ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਸੀਗੇ। ਇਹਨਾਂ ਦਾ ਪੂਰਾ ਪਰਿਵਾਰ ਹੀ ਨਸ਼ਾ ਤਸਕਰ ਦੇ ਕੰਮ 'ਚ ਐਕਟਿਵ ਸੀਗਾ ਔਰ ਜਿਹੜੀ ਇੱਥੇ ਇਹ ਨਾਜਾਇਜ਼ ਉਸਾਰੀ ਨੂੰ ਢਾਇਆ ਜਾ ਰਿਹਾ ਹੈ, ਇਹਦੇ ਰਿਗਾਰਡਿੰਗ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਇਹਨਾਂ ਨੂੰ ਜਾਬਤੇ ਅਨੁਸਾਰ ਨੋਟਿਸ ਵੀ ਦਿੱਤਾ ਗਿਆ ਸੀਗਾ ਔਰ ਇਹ illegal proceeds of drug money ਜਿਹੜਾ ਹੁੰਦਾ, ਉਹਦੇ ਰਾਹੀਂ ਇਹ ਬਣਾਇਆ ਗਿਆ ਸੀਗਾ। ਇਸ ਕਰਕੇ ਜਾਬਤੇ ਅਨੁਸਾਰ ਇਹਨੂੰ ਢਾਇਆ ਗਿਆ। ਪੁਲਿਸ ਪ੍ਰਸ਼ਾਸਨ ਇੱਥੇ ਨਾਲ ਆਕਰ ਲਾਅ ਐਂਡ ਆਰਡਰ ਨੂੰ ਵੀ ਇੰਸ਼ੋਰ ਕਰ ਰਹੀ ਹੈ ਤੇ ਜਿਹੜੇ ਕਾਰਵਾਈ ਨੂੰ ਅਮਲ ਚ ਲਿਆਇਆ ਜਾ ਰਿਹਾ ਹੈ।
ਇਹ ਕਿੱਥੇ ਤਸਕਰ ਜਿਹੜਾ ਇਸ ਟਾਈਮ ਜਿਹੜਾ?
ਇਹਦੇ ਵਿੱਚ ਇੱਕ ਜੇਲ੍ਹ ਦੇ ਵਿੱਚ ਹੈ ਔਰ ਜਿਹੜੀ ਅਮਰਜੀਤ ਕੌਰ ਉਹ ਬੇਲ ਤੇ ਬਾਹਰ ਹੈ।
ਇਹ ਸਰ ਇੱਕੋ ਪਰਿਵਾਰ ਦੇ ਮੈਂਬਰ ਨੇ?
ਇੱਕ ਪਰਿਵਾਰ ਦੇ ਮੈਂਬਰ ਹੈ। ਇਹਨਾਂ ਦਾ ਦੋ ਭਰਾ ਔਰ ਹੈ ਗੋਰਾ ਸਿੰਘ ਦਾ, ਉਹ ਵੀ ਉਹਨਾਂ ਤੇ ਵੀ ਐਕਸਾਈਜ਼ ਵਗੈਰਾ ਦੇ ਪਰਚੇ ਹੈ।
ਸਰ, ਕਿੰਨੀ ਪ੍ਰੋਪਰਟੀ ਢਾਈ ਗਈ ਹੈ ਜੀ?
ਦੇਖੋ, ਇਹਦਾ ਅਸੈਸਮੈਂਟ ਤੋਂ ਤੁਹਾਨੂੰ ਇਹਨਾਂ ਆਪਣੇ ਅਫਸਰ ਹੈ ਨਗਰ ਪੰਚਾਇਤ ਤੋਂ, ਉਹ ਤੁਹਾਨੂੰ ਦੱਸ ਸਕਦੇ ਹੈ। ਤੁਸੀਂ ਕਾਈਂਡਲੀ ਬਰੀਫ ਕਰੋ।
ਇਹ ਜੀ ਨਜਾਇਜ਼ ਕਬਜ਼ਾ ਸੀਗਾ, ਨਗਰ ਪੰਚਾਇਤ ਹੰਡਿਆਇਆ ਦੀ ਜ਼ਮੀਨ ਤੇ ਕਬਜ਼ਾ ਸੀਗਾ। ਇਹਨਾਂ ਨੂੰ ਪ੍ਰੋਪਰ ਨੋਟਿਸ ਵਗੈਰਾ ਜਾਰੀ ਕਰਕੇ ਤੇ ਇਹ ਕਬਜ਼ਾ ਢਾਇਆ ਗਿਆ ਪੁਲਿਸ ਪ੍ਰਸ਼ਾਸਨ ਦੀ ਮੁਤਾਬਕ।
ਇਹ ਨਜਾਇਜ਼ ਕਬਜ਼ਾ ਸੀ ਜਾਂ ਬਾਕੀ ਨਸ਼ੇ ਦੀ ਐਕਟ ਦੇ ਨਾਲ ਚੱਲ ਰਿਹਾ ਸੀ?
ਇਹ ਸਰ ਨਜਾਇਜ਼ ਕਬਜ਼ਾ ਵੀ ਸੀ, ਪਲੱਸ ਨਸ਼ੇ ਦੀ ਇਹਨਾਂ ਦੇ ਕਾਫੀ ਪਰਚੇ ਵਗੈਰਾ ਵੀ ਸੀ।
ਤੁਹਾਡਾ ਨਾਂ ਤੇ ਤੁਹਾਡਾ ਰੈਂਕ ਕੀ ਆ?
ਮੇਰਾ ਨਾਮ ਮਨਸਾਹਿਬਪ੍ਰੀਤ ਸਿੰਘ ਹੈ ਜੀ, ਮੈਂ ਡੀਐਮ ਹਾਂ
ਦੇਖੋ, ਸਾਰੀ ਕੰਪਲੀਟਲੀ ਨਾਜਾਇਜ਼ ਸੀਗੀ। ਹਾਂ, ਮਤਲਬ ਪਿਛੋਕੜ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਦਾ ਪਿਛੋਕੜ ਨਸ਼ਾ ਤਸਕਰ ਦਾ ਸੀਗਾ ਔਰ ਰੂਟੀਨ ਦਾ ਪ੍ਰੋਸੈਸ ਹੁੰਦਾ ਹੈ ਕਿ ਜਿਹੜੀ ਇਹਨਾਂ ਇਲੀਗਲ ਸਟਰਕਚਰ ਹੁੰਦੀ ਹੈ, ਉਹਨੂੰ ਨਗਰ ਪੰਚਾਇਤ ਵੱਲੋਂ ਇਹਨਾਂ ਵੈਰੀਫਾਈ ਕਰਕੇ ਢਾਇਆ ਜਾਂਦਾ ਹੈ। ਉਹਦੇ ਵਿੱਚ ਇਹਨੂੰ ਢਾਇਆ ਗਿਆ ਹੈ।
ਸਰ, ਹੋਰ ਵੀ ਮਤਲਬ ਕਿ ਦੇਖਿਆ ਹੋਊ।
ਦੇਖੋ, ਅਸੀਂ ਹੰਡਿਆਇਆ ਕਿਲਾ ਪੱਤੀ ਹੰਡਿਆਇਆ ਦੇ ਵਿੱਚ ਖੜੇ ਹਾਂ। ਇੱਥੇ ਪਹਿਲੇ ਵੀ ਦੋ ਸਟਰਕਚਰ ਨੂੰ ਢਾਇਆ ਗਿਆ ਸੀਗਾ, ਜਿਹੜਾ ਬਰਨਾਲਾ ਦੇ ਵਿੱਚ ਨਾ ਟੋਟਲ 6 ਸਟਰਕਚਰ ਜਿਹੜੇ ਇਲੀਗਲ ਸੀਗੇ, ਉਹਨਾਂ ਨੂੰ ਢਾਇਆ ਗਿਆ ਸੀਗਾ। Thank you. ਨੂੰ ਢਾਇਆ ਗਿਆ।
ਸਰ, ਹੋਰ ਵੀ ਮਤਲਬ ਕਿ ਦੇਖਿਆ ਹੋਊ।
ਦੇਖੋ, ਅਸੀਂ ਹੰਡਿਆਇਆ ਕਿਲਾ ਪੱਤੀ ਹੰਡਿਆਇਆ ਦੇ ਵਿੱਚ ਖੜੇ ਹਾਂ। ਇੱਥੇ ਪਹਿਲੇ ਵੀ ਦੋ ਸਟਰਕਚਰ ਨੂੰ ਢਾਇਆ ਗਿਆ ਸੀਗਾ, ਜਿਹੜਾ ਬਰਨਾਲਾ ਦੇ ਵਿੱਚ ਨਾ ਟੋਟਲ 6 ਸਟਰਕਚਰ ਜਿਹੜੇ ਇਲੀਗਲ ਸੀਗੇ, ਉਹਨਾਂ ਨੂੰ ਢਾਇਆ ਗਿਆ ਸੀਗਾ। Thank you.